ਤਰਨ ਤਾਰਨ ਜ਼ਿਮਣੀ ਚੋਣ ਤੋਂ ਪਹਿਲਾਂ ਸੁਖਬੀਰ ਬਾਦਲ ਨੂੰ ਦੋ ਵੱਡੇ ਝਟਕੇ, ਵੱਡਾ ਆਗੂ ਕਾਂਗਰਸ 'ਚ ਸ਼ਾਮਲ। ਤਰਨ ਤਾਰਨ ਜ਼ਿਮਣੀ ਚੋਣ ਲਈ ਕਾਂਗਰਸ ਦਾ ਹੋਵੇਗਾ ਉਮੀਦਵਾਰ, ਵੱਡੀ ਤੇ ਅਹਿਮ ਜਾਣਕਾਰੀ ਆ ਰਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਅੱਜ ਸਵੇਰ ਚੜ੍ਹਦਿਆਂ ਹੀ ਦੋ ਵੱਡੇ ਤੇ ਕਰਾਰੇ ਝਟਕੇ ਲੱਗੇ ਨੇ। ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਸੁਖਬੀਰ ਸਿੰਘ ਬਾਦਲ ਲਈ ਤੀਹ ਸਤੰਬਰ ਦਾ ਦਿਨ ਵੱਡੇ ਝਟਕਿਆਂ ਵਾਲਾ ਸਾਬਤ ਹੋਇਆ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਅਮਲਾ ਫੈਲਾ ਇਹ ਭਾਵ ਦੇਣ ਦੇ ਵਿੱਚ, ਨੈਰੇਟਿਵ ਬੁਣਨ ਦੇ ਵਿੱਚ ਲੱਗਿਆ ਹੋਇਆ ਕਿ ਅਗਲਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਵੇਗਾ, ਪਰ ਸੁਖਬੀਰ ਸਿੰਘ ਬਾਦਲ ਦੀ ਬੇੜੀ ਦੇ ਵਿੱਚੋਂ ਇੱਕ ਇੱਕ ਕਰਕੇ ਆਗੂ ਉਤਰਨੇ ਸ਼ੁਰੂ ਹੋ ਚੁੱਕੇ ਨੇ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੀ ਤਾਂ ਬਾਅਦ ਦੀ ਗੱਲ ਹੈ, ਤਰਨ ਤਾਰਨ ਜ਼ਿਮਣੀ ਚੋਣ ਤੋਂ ਪਹਿਲਾਂ ਕਾਂਗਰਸ ਨੇ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਤੇ ਕਰਾਰਾ ਝਟਕਾ ਦਿੱਤਾ ਹੈ। ਦਰਅਸਲ ਸਾਬਕਾ ਮੰਤਰੀ ਤੇ ਸੁਖਬੀਰ ਸਿੰਘ ਬਾਦਲ ਦੇ ਅਤੀ ਕਰੀਬੀ ਜਾਣੇ ਜਾਂਦੇ ਅਨਿਲ ਜੋਸ਼ੀ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਕਾਂਗਰਸ ਦੇ ਕਹਿ ਲਈਏ ਕਿ ਕਰਤਾ ਧਰਤਾ, ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਤੇ ਕਾਂਗਰਸ ਦੇ ਜਥੇਬੰਦਕ ਸਕੱਤਰ, ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਦੇ ਨਾਲ ਅਨਿਲ ਜੋਸ਼ੀ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਸਾਹਮਣੇ ਆ ਚੁੱਕੀਆਂ ਨੇ। ਉਹਨਾਂ ਨੇ ਚਾਰ ਤੋਂ ਪੰਜ ਦਿਨ ਪਹਿਲਾਂ ਇਹਨਾਂ ਦੋਵੇਂ ਵੱਡੇ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਸੀ। ਅੱਜ ਸਵੇਰ ਤੋਂ ਹੀ ਚਰਚਾ ਸੀ ਕਿ ਅਨਿਲ ਜੋਸ਼ੀ ਜਿਹੜੇ ਆ ਉਹ ਕਾਂਗਰਸ 'ਚ ਜਾ ਸਕਦੇ ਆ। ਜੋ ਸੋਰਸਸ ਰਾਹੀਂ ਖਬਰ ਆਈ ਕਿ ਉਹ ਇੱਕ ਅੱਧਾ ਦਿਨ ਲੇਟ ਜਾਣਗੇ, ਅੱਜ ਨਹੀਂ ਜਾਣਗੇ, ਪਰ ਅਨਿਲ ਜੋਸ਼ੀ ਨੇ ਅੱਜ ਹੀ ਆਪਣਾ ਜਿਹੜਾ ਬੰਬ ਹੈ ਉਹ ਚਲਾ ਦਿੱਤਾ। ਦੀਵਾਲੀ ਤੋਂ ਪਹਿਲਾਂ ਇੱਕ ਵੱਡਾ ਪਟਾਕਾ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਅਨਿਲ ਜੋਸ਼ੀ ਨੇ ਪਾਇਆ। ਅਨਿਲ ਜੋਸ਼ੀ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਵਾਂ। ਅਨਿਲ ਜੋਸ਼ੀ ਤਰਨ ਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਨੇ, ਅੰਮ੍ਰਿਤਸਰ ਦੇ ਵਿੱਚ ਲੰਬੇ ਸਮੇਂ ਤੋਂ ਵਿਚਰ ਰਹੇ ਨੇ। ਬਜਰੰਗ ਦਲ ਤੋਂ ਉਹਨਾਂ ਨੇ ਆਪਣੀ ਸਿਆਸਤ ਸ਼ੁਰੂ ਕੀਤੀ, ਭਾਰਤੀ ਜਨਤਾ ਪਾਰਟੀ 'ਚ ਗਏ। ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਨੇ ਤਿੰਨ ਇਲੈਕਸ਼ਨ ਬੜੇ ਸੋਹਣੇ ਤਰੀਕੇ ਦੇ ਨਾਲ ਲੜੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਵੀ ਰਹੇ, ਜਿੱਥੇ ਉਹਨਾਂ ਦੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ ਨਜ਼ਦੀਕੀਆਂ ਕਾਫੀ ਵੱਧ ਗਈਆਂ ਤੇ ਉਹ ਬਹੁਤ ਚੰਗੇ ਸਿਆਸੀ ਤੌਰ ਤੇ ਜਾਂ ਪਰਿਵਾਰਕ ਤੌਰ ਦੇ ਉੱਤੇ ਬੇਲੀ ਬਣ ਗਏ। ਦੋ ਹਜ਼ਾਰ ਵੀਹ ਤੋਂ ਲੈ ਕੇ ਲਗਾਤਾਰ ਚੱਲੇ ਕਿਸਾਨੀ ਅੰਦੋਲਨ ਦੇ ਦੌਰਾਨ ਅਨਿਲ ਜੋਸ਼ੀ ਨੇ ਅਸਤੀਫਾ ਦਿੱਤਾ ਭਾਜਪਾ ਤੋਂ ਤੇ ਅਕਾਲੀ ਦਲ 'ਚ ਸ਼ਾਮਲ ਹੋ ਗਏ। ਅਕਾਲੀ ਦਲ ਨੇ ਉਹਨਾਂ ਨੂੰ ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣ ਵੀ ਲੜਾਈ, ਜਿਸ 'ਚੋਂ ਦੂਜੇ ਨੰਬਰ ਤੇ ਰਹੇ। ਉਦੋਂ ਆਮ ਆਦਮੀ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ ਤੋਂ ਚੋਣ ਹਾਰ ਗਏ। ਉਸ ਤੋਂ ਬਾਅਦ ਅਨਿਲ ਜੋਸ਼ੀ ਜਿਹੜੇ ਹੈ ਉਹ ਲੋਕ ਸਭਾ ਦੀ ਚੋਣ ਵੀ ਲੜੇ ਤੇ ਉਹ ਲੋਕ ਸਭਾ ਦੀ ਚੋਣ ਹਾਰ ਗਏ ਅਕਾਲੀ ਦਲ ਦੀ ਟਿਕਟ ਦੇ ਉੱਤੇ। ਫਿਰ ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ। ਉਹਨਾਂ ਦਾ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਸੀ ਹੋਇਆ, ਪਰ ਉਹ ਅਕਾਲੀ ਦਲ ਦੇ ਨਾਲ ਗਤੀਵਿਧੀਆਂ 'ਚ ਕੋਈ ਸ਼ਾਮਲ ਨਹੀਂ ਸੀ। ਲੁਧਿਆਣੇ ਦੀ ਉਪ ਚੋਣ ਦੇ ਵੇਲੇ ਅਨਿਲ ਜੋਸ਼ੀ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਇੱਕ ਤਸਵੀਰ ਆਉਂਦੀ ਹੈ ਤੇ ਖਬਰ ਦਿੱਤੀ ਜਾਂਦੀ ਹੈ ਮੀਡੀਆ ਨੂੰ ਕਿ ਅਨਿਲ ਜੋਸ਼ੀ ਵਾਪਸ ਆ ਗਏ, ਪਰ ਅਨਿਲ ਜੋਸ਼ੀ ਵਾਪਸ ਨਹੀਂ ਆਏ ਸੀ। ਉਹਨਾਂ ਨੇ ਕੁਝ ਸਮੇਂ ਬਾਅਦ ਜਿਹੜਾ ਇਸ ਗੱਲ ਨੂੰ ਸਪਸ਼ਟ ਕਰਤਾ। ਹੁਣ ਅਨਿਲ ਜੋਸ਼ੀ ਸ਼ਾਮਲ ਹੋ ਰਹੇ ਆ ਕਾਂਗਰਸ ਦੇ ਵਿੱਚ ਤੇ ਇੱਥੋਂ ਸਾਰੀ ਦੀ ਸਾਰੀ ਜਿਹੜੀ ਸਿਆਸੀ ਕੁੰਡੀ ਹੈ ਉਹ ਦੇਖਣ ਵਾਲੀ ਹੈ। ਅਨਿਲ ਜੋਸ਼ੀ ਨੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸੰਘੇ ਦੇ ਰਹਿਣ ਵਾਲੇ, ਸੰਘਾ ਤਰਨਤਾਰਨ ਵਿਧਾਨ ਸਭਾ ਦੇ ਹਲਕੇ 'ਚ ਆਉਂਦਾ ਪਿੰਡ ਹੈ ਤੇ ਅਨਿਲ ਜੋਸ਼ੀ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਹੈ, ਉੱਤਮ ਕੈਂਡੀਡੇਟ ਹੋ ਸਕਦੇ ਆ। ਜੇ ਤੁਸੀਂ ਮੇਰੇ ਨਜ਼ਰੀਏ ਤੋਂ ਦੇਖੋ, ਕਾਂਗਰਸ ਦੇ ਕੋਲੇ ਉੱਥੇ ਕਿਉਂਕਿ ਕੁਲਬੀਰ ਜੀਰਾ ਵੀ ਨਾ ਕਰ ਗਏ, ਡਿੰਪਾ ਹੁਰੀ ਇਲਾਜ ਦੇ ਲਈ ਵਿਦੇਸ਼ ਚਲੇ ਗਏ, ਬਾਕੀ ਕੋਈ ਐਡੀ ਹਾਮੀ ਨਹੀਂ ਭਰ ਰਿਹਾ, ਤਾਂ ਅਨਿਲ ਜੋਸ਼ੀ ਦਾ ਆਉਣਾ ਕਾਂਗਰਸ ਦੇ ਵਿੱਚ ਇਸ ਗੱਲ ਦਾ ਇਸ਼ਾਰਾ ਹੈ ਕਿ ਕਾਂਗਰਸ ਨੂੰ ਤਰਨਤਾਰਨ ਜ਼ਿਮਨੀ ਚੋਣ ਦੇ ਲਈ ਇੱਕ ਵਧੀਆ ਉਮੀਦਵਾਰ ਜਿਹੜਾ ਹੈ ਉਹ ਮਿਲ ਚੁੱਕਿਆ ਹੈ। ਬਾਲੇ ਇੱਥੇ ਹਜੇ ਛੇ ਪੰਜ ਹੈ, ਇਹਦੀ ਸੰਭਾਵਨਾ ਤੇ ਗੱਲ ਕਰ ਰਹੇ ਆ। ਇਹ ਇੱਥੇ ਜਿਹੜੀ ਕਿ ਜਿਹੜੀ ਚਰਚਾ ਹੈ ਸਿਆਸੀ ਗਲਿਆਰਿਆਂ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਹ ਚਰਚਾ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਲਈ ਅਨਿਲ ਜੋਸ਼ੀ ਉਮੀਦਵਾਰ ਹੋ ਸਕਦੇ ਹੈ। ਤਾਂ ਇਹ ਅਹਿਮ ਗੱਲ ਹੈ ਕਿ ਕਾਂਗਰਸ ਦਾ ਇਹ ਦਾਅ ਕਈਆਂ ਨੂੰ ਚਾਰੇ ਖਾਨੇ ਚਿੱਤ ਕਰ ਸਕਦਾ। ਅਕਾਲੀ ਦਲ ਲਈ ਤਾਂ ਚਿੰਤਾ ਹੈ ਹੀ ਹੈ ਕਿ ਉਹਨਾਂ ਦਾ ਪੁਰਾਣਾ ਆਗੂ ਗਿਆ ਹੈ ਤੇ ਆਮ ਆਦਮੀ ਪਾਰਟੀ ਦੇ ਲਈ ਵੀ ਚਿੰਤਾ ਦਾ ਵਿਸ਼ਾ ਹੈ। ਅਨਿਲ ਜੋਸ਼ੀ ਦਾ ਫੇਸ ਹੈ ਜਿਹੜਾ ਉਹ ਇੱਕ ਹਿੰਦੂ ਚਿਹਰੇ ਦੇ ਤੌਰ ਤੇ ਤਾਂ ਹੈ ਹੀ ਹੈ, ਇੱਕ ਹਿੰਦੂ ਆਗੂ ਦੇ ਤੌਰ ਤੇ ਤਾਂ ਅਨਿਲ ਜੋਸ਼ੀ ਠੀਕ ਨੇ। ਅਨਿਲ ਜੋਸ਼ੀ ਦਾ ਆਪਣੇ ਭਾਈਚਾਰੇ ਤੋਂ ਬਾਹਰ ਵੀ ਆਧਾਰ ਹੈ ਤੇ ਇੱਕ ਬਾਹਰੀ ਦਾ ਟੈਗ ਆ ਜਿਹੜਾ ਤਰਨਤਾਰਨ ਦੇ ਵਿੱਚ ਅਨਿਲ ਜੋਸ਼ੀ ਤੇ ਨਹੀਂ ਲੱਗ ਸਕਦਾ। ਕੋਈ ਕਹਿ ਸਕਦਾ ਕਿ ਜੀ ਉਹ ਅੰਮ੍ਰਿਤਸਰ ਚਲੇ ਗਏ ਸੀ ਫਲਾਣਾ, ਪਰ ਬਾਹਰੀ ਦਾ ਟੈਗ ਉਹਨਾਂ ਤੇ ਨਹੀਂ ਲੱਗ ਸਕਦਾ। ਕਾਂਗਰਸ ਦੇ ਲਈ ਉੱਤਮ ਕੈਂਡੀਡੇਟ ਹੋ ਸਕਦੇ ਨੇ। ਦੂਜਾ ਝਟਕਾ ਸੁਖਬੀਰ ਸਿੰਘ ਬਾਦਲ ਨੂੰ ਫਤਿਹਗੜ੍ਹ ਸਾਹਿਬ ਤੋਂ ਲੱਗਦਾ ਨਜ਼ਰ ਆ ਰਿਹਾ, ਜਿੱਥੇ ਜਗਦੀਪ ਸਿੰਘ ਚੀਮਾ, ਜਿਨ੍ਹਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਅਕਾਲੀ ਦਲ ਨੇ ਬਾਹਰ ਕੱਢਤਾ ਹੈ, ਚਰਚਾ ਹੈ ਕਿ ਉਹ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਸਕਦੇ ਹੈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਤੇ ਚੌਥੇ ਨੰਬਰ ਤੇ ਚੱਲੇ ਸੀ ਦਸ ਹਜ਼ਾਰ ਵੋਟ ਲੈ ਕੇ। ਉਹਨਾਂ ਬਾਰੇ ਇਹ ਚਰਚਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਕਮਲ ਦਾ ਫੁੱਲ ਅੱਜ ਫੜ ਸਕਦੇ ਆ।